ਤਕਰਾਰਬਾਜ਼ੀ ਹੋਈ ਹੈ, ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਇਹਨਾਂ ਅੰਦਰ ਇਹਨਾਂ ਦੇ ਕਈਆਂ ਦੇ ਬਹੇ ਹਥਿਆਰ ਇਹਨਾਂ ਕੋਲੇ।
ਬਾਈ ਜੀ, ਅਣਮਿੱਥੇ ਸਮੇਂ ਲਈ ਇਹ ਧਰਨਾ ਜਾਰੀ ਰਹੂ।
ਅੰਦਰੋਂ ਹਮਲਾ ਹੋਣ ਤੇ
ਦੁਕਾਨਦਾਰਾਂ ਨੇ ਰੋਡ ਰੋਕਿਆ, ਆਪਾਂ ਨਹੀਂ ਰੋਕਿਆ, ਠੀਕ ਆ? ਤੁਸੀਂ ਸ਼ਾਂਤੀ ਦੇ ਨਾਲ ਬਹਿ ਜਾਣਾ, ਕੋਈ ਗੱਲ ਨਹੀਂ।
ਬਹੁਤ ਔਖੀ ਗੱਲ ਹੈ। ਆਪਾਂ ਲੋਕੀ ਇੰਨਾ ਕਰੋੜਾਂ ਰੁਪਏ ਲੈ ਕੇ ਕੰਮ ਕਰਦੇ ਸ਼ਹਿਰ ਦੇ ਵਿੱਚ, ਸ਼ਹਿਰ ਦੇ ਲੋਕਾਂ ਦੀ ਗੱਲ ਕੋਈ ਨਹੀਂ ਸੁਣੂਗਾ, ਸ਼ਹਿਰ ਉਹਦਾ ਵਿਰੋਧ ਜ਼ਰੂਰ ਕਰੂਗਾ। ਜੇ ਕੋਈ ਬਾਹਰੋਂ ਬੰਦਾ ਆ ਕੇ ਆਪਣੇ ਧੱਕੇ ਇਲਜ਼ਾਮ ਲਾ ਕੇ ਆਪਣੀ ਦੁਕਾਨਾਂ ਬੰਦ ਕਰਾਊਗਾ ਤੇ ਉਹਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜਾ ਦੁਕਾਨਾਂ ਵਧਾ ਕੇ ਨੁਕਸਾਨ ਹੁੰਦਾ, ਸਾਰਾ ਨੁਕਸਾਨ ਕਿਸਾਨ ਯੂਨੀਅਨ ਕੋਲੋਂ ਵਸੂਲ ਕੀਤਾ ਜਾਊਗਾ। ਪੁਲਿਸ ਪ੍ਰਸ਼ਾਸਨ ਆਪਾਂ ਨੂੰ ਨੁਕਸਾਨ ਆਪਣਾ ਆਪ ਭਰਵਾ ਕਰੂਗਾ।
ਜੀ, ਅੱਜ ਸਵੇਰ ਤੋਂ ਬਰਨਾਲਾ ਦੇ ਜੋੜੇ ਪੰਪਾਂ ਦੇ ਕੋਲੇ ਬਾਂਸਲ ਟਾਇਰ ਦੀ ਦੁਕਾਨ ਦੇ ਬਾਹਰ ਬੀਕੇਯੂ ਡਕੌਂਦਾ ਵੱਲੋਂ ਇੱਕ ਸ਼ੈਫੀ ਮਿੱਤਲ ਵਾਸੀ ਸੈਣਾ ਦਾ ਜੋ ਬਾਹਰ ਭੇਜਿਆ ਸੀ, ਉਹਦੇ ਵੀ ਵੱਲੋਂ ਵੀ ਕੁਝ ਦੁਕਾਨਦਾਰ ਜਿਹੜੇ ਆ ਉਹ ਬਾਂਸਲ ਟਾਇਰ ਵਾਲੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਹਾਜ਼ਰ ਸੀਗੇ। ਤੋਂ ਸਵੇਰ ਤੋਂ ਇਹ ਗੱਲਬਾਤ ਜਦੋਂ ਚੱਲ ਰਹੀ ਸੀ ਤਾਂ ਦੋਨਾਂ ਧਿਰਾਂ ਦੇ ਜਿਹੜੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੀਟਿੰਗ ਕਰਵਾਈ ਗਈ। ਸਵੇਰੇ ਪਹਿਲਾਂ ਇੱਕ ਦਸ ਵਜੇ ਮੀਟਿੰਗ ਕਰਵਾਈ ਗਈ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋਰ ਹੋ ਚੁੱਕੀਆਂ ਨੇ। ਇਹ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੇ ਮੀਟਿੰਗਾਂ ਦੇ ਵਿੱਚ ਸਹਿਮਤੀ ਵੀ ਜਿਹੜੀ ਆਲਮੋਸਟ ਬਣ ਗਈ ਸੀ। ਤੇ ਜਦੋਂ ਇਹ ਮੀਟਿੰਗ ਚੱਲ ਹੀ ਰਹੀ ਸੀ, ਉਸ ਦੇ ਦੌਰਾਨ ਹੀ ਕਿਉਂਕਿ ਜਿਹੜੇ ਇਹਨਾਂ ਦੇ ਮੋਹਤਬਾਰ ਜ਼ਿੰਮੇਦਾਰ ਬੰਦੇ ਨੇ ਉਹ ਸਾਰੇ ਮੀਟਿੰਗ ਵਿੱਚ ਆ ਚੁੱਕੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਕੀਤੀ ਗਈ। ਕੁਝ ਜਿਹੜਾ ਟੈਂਟ ਲਾਉਣ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਥੋੜੀ ਬਹੁਤ ਇਹਨਾਂ ਦੀ ਉੱਥੇ ਧੱਕਾ ਮੁੱਕੀ।
ਮਤਲਬ ਕਿ ਇਸ ਗੱਲ ਤੋਂ ਆਪਣੇ ਮੁੱਦਿਆਂ ਤੋਂ ਭਟਕਣਾ ਕਿਸਾਨ ਯੂਨੀਅਨ ਦੇ, ਇਹ ਤਾਂ ਇੱਕ ਬਲੈਕਮੇਲਿੰਗ ਹੈ, ਪੇਡ ਧਰਨੇ ਲੱਗਦੇ ਨੇ, ਕੋਈ ਵਧੀਆ ਗੱਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਕਿਸਾਨ ਹੀ ਨਹੀਂ ਸਮਝਦਾ, ਜਿਹੜੇ ਕਿਸਾਨ ਨੇ ਉਹ ਤਾਂ ਇਹ ਕੰਮ ਕਰਦੇ ਨਹੀਂ ਹੈਗੇ ਤੇ ਵਪਾਰੀਆਂ ਤੇ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਇਹ ਤਾਂ ਪੰਜਾਬ ਦੇ ਵਿੱਚੋਂ ਵਪਾਰ ਨੂੰ ਖਤਮ ਕਰਨ ਦੀ ਗੱਲ ਹੈਗੀ। ਜੇ ਪੰਜਾਬ ਦੇ ਵਿੱਚ ਵਪਾਰ ਖਤਮ ਹੋ ਗਿਆ, ਤੁਸੀਂ ਭੁੱਖ ਨਾਲ ਮਰੋਗੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵਪਾਰੀਆਂ ਨੂੰ, ਭੁੱਖ ਨਾਲ ਨਾ ਮਰੋ, ਭੁੱਖ ਨਾਲ ਮਰਨ ਦੀ ਬਜਾਏ ਆਪਾਂ ਲੜ ਕੇ ਮਰੋ। ਲੜ ਕੇ ਮਰਨਾ ਚੰਗੀ ਗੱਲ ਆ, ਭੁੱਖ ਨਾਲ ਮਰਨਾ ਚੰਗੀ ਗੱਲ ਨਹੀਂ ਹੈਗੀ। ਆਪਾਂ ਆਪਣੇ ਹੱਕਾਂ ਪਿੱਛੇ ਲੜਾਈ ਲੜੋ, ਇਹ ਕੋਈ ਤਰੀਕਾ ਨਹੀਂ। ਡਾਂਗਾ ਤਾਂ ਹੁਣ ਇੱਥੇ
ਡਿਪਟੀ ਡੀ ਵਿੱਚ ਸੀਗੇ, ਬਲਜੀਤ ਸੀਆਈ ਦੇ ਜੋ ਇੰਚਾਰਜ ਸਨ ਉਹ ਵੀ ਵਿੱਚ ਸੀ।
ਤੇ ਉੱਥੇ ਗੱਲ ਇਹ ਬਣੀ ਕਿ ਜਿਹੜੇ ਸਾਡੇ ਸਾਥੀ ਸੀ, ਧੁੱਪ ਸੀ, ਉਹ ਟੈਂਟ ਲਾਉਣ ਲੱਗੇ, ਅਸੀਂ ਮੀਟਿੰਗ ਦੇ ਵਿੱਚ ਸੀ। ਉੱਥੇ ਤੂੰ ਤੂੰ ਮੈਂ ਮੈਂ ਇਹਨਾਂ ਦੀ ਆਪਸ ਵਿੱਚ ਥੋੜੀ ਬਹੁਤੀ ਹੋਈ ਆ, ਕਿਉਂਕਿ ਜਿੰਨੇ ਵੀ ਵਪਾਰੀ, ਵਪਾਰ ਮੰਡਲ ਆ ਜਾਂ ਬਾਜ਼ਾਰ ਦੇ ਸਾਡੇ ਮਹਾਜਨ ਲੋਕ ਆ, ਉਹ ਸਾਡੇ ਭਰਾ ਆ ਗਏ, ਕਿਉਂਕਿ ਸਾਡਾ ਇੱਕ ਨੌ ਮਾਸ ਵਾਲਾ ਰਿਸ਼ਤਾ ਇਹਨਾਂ ਨਾਲ, ਕੋਈ ਜਾਤੀ ਸਾਡੀ ਕੋਈ ਦੁਸ਼ਮਣੀ ਨਹੀਂ, ਜਾਤੀ ਸਾਡਾ
ਦੀਵਾਨ ਦਾ ਉਹ ਹੱਕ ਨਹੀਂ ਵੀ ਯੂਨੀਅਨ ਧਰਨਾ ਦੇਣਾ ਜਾਂ ਉਹਨਾਂ ਨੇ ਕਿ ਲਾਠੀ ਵਰਸਾਈ ਹੈਗੀ।
ਦੇਖੋ ਜੀ, ਕੋਈ ਲਾਠੀ ਨਹੀਂ ਚੱਲੀ। ਵਿੱਚ ਵਿੱਚ ਜਿਹੜੇ ਕੁਛ ਬੰਦੇ ਹੁੱਲੜਬਾਜ਼ ਹੁੰਦੇ ਆ, ਉਹ ਵਪਾਰ ਮੰਡਲ ਦੇ ਵਿੱਚ ਵੀ ਸੀ, ਕੋਈ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ, ਉਹ ਸਾਡੇ ਵਿੱਚ ਵੀ ਕੋਈ ਨਾ ਕੋਈ ਹੁੰਦਾ। ਉਹ ਅਸੀਂ ਐ ਕਿਉਂਕਿ ਜਦੋਂ ਭੀੜ ਹੋ ਜਾਂਦੀ ਆ, ਕਿਸੇ ਦੇ ਵੱਸ ਨਹੀਂ ਰਹਿੰਦੀ। ਜਦੋਂ ਸਾਨੂੰ ਪਤਾ ਲੱਗਿਆ, ਜਿਹੜਾ ਬਿਲਕੁਲ ਪੁਲਿਸ ਪ੍ਰਸ਼ਾਸਨ ਨੇ ਵੀ ਅਸੀਂ ਵਿੱਚ ਹੋ ਕੇ, ਮਹਾਜਨ ਭਾਈ ਸਾਨੂੰ ਕਹਿ ਦੇਣ ਵੀ ਇਹਨਾਂ ਨੇ ਕੋਈ ਗੱਲਬਾਤ ਕਰੀ ਆ, ਅਸੀਂ ਮੂਹਰੇ ਹੋ ਕੇ ਉਹਨਾਂ ਨੂੰ ਵੀ ਪਾਸੇ ਕਰਿਆ ਤੇ ਇਹਨਾਂ ਨੂੰ ਵੀ ਪਾਸੇ ਕਰਿਆ। ਕੋਈ ਐਡੀ ਗੱਲ ਨਹੀਂ ਵੀ ਜਿੱਡਾ ਕੋਈ ਇਸ਼ੂ ਬਣਾਇਆ।